ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਘੈਂਟ ਹੋ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੇੜਾ ਪਾਇਆ, ਲੋਕਲ ਗੇੜਾ ਲਾਉਣ ਚੱਲੇ ਆ ਬਹੁਤ ਦਿਨਾਂ ਬਾਅਦ। ਕਈ ਦਿਨ ਹੋ ਗਏ ਵਿਹਲੇ ਸੀਗੇ, ਕੰਮ ਮਿਲਿਆ ਨਹੀਂ। ਆਹ ਖੜੀ ਆ ਗੱਡੀ, ਚਲੋ ਦੇਖਦੇ ਆ। ਹੋਰ ਸੁਣਾਓ? ਇੰਨੇ ਦਿਨ ਤੇ ਵਿਹਲੇ ਸੀ ਯਾਰ, ਕੰਮ ਮਿਲਿਆ ਨਹੀਂ, ਉਹਦੇ ਕਰਕੇ ਗੇੜਾ ਗੂੜਾ ਲਾਇਆ ਹੀ ਨਹੀਂ। ਘਰੇ ਸੀਗੇ ਜਾਂ ਯੂਨੀਅਨ 'ਚ ਚਲੇ ਜਾਂਦੇ ਸੀਗੇ। ਚਲੋ ਦੇਖਦੇ ਹਾਂ, ਅੱਜ ਗੱਡੀ ਭਰਨ ਚੱਲੇ ਹੁਣ ਲੋਕਲ ਮਸ਼ੀਨ ਜੀ ਆ, ਇੱਥੇ ਫੋਕਲ ਪੁਆਇੰਟ 'ਚ ਜਾਣਾ। ਠੀਕ ਆ, ਆਉਂਦਾ ਵੀ ਚਾਬੀ ਲੈ ਕੇ ਆਉਂਦਾ, ਫਿਰ ਗੱਡੀ ਸਟਾਰਟ ਕਰਕੇ ਚੱਲਦੇ ਆ। ਦੇਖ ਲਓ ਮਿੱਤਰੋ, ਸਾਡਾ ਪਿੰਡ ਦੇਖ ਲਓ। ਆ ਬਰੋਟਾ, ਜੋ ਪੁਰਾਣੇ ਦਰਖਤ ਹੁੰਦੇ ਆ, ਪੁਰਾਣੇ ਬੁੜੇ ਬਹਿੰਦੇ ਆ ਇੱਥੇ ਜੇ ਸਾਡੇ। ਆਹ ਹਲਟੀ, ਆ ਪੁਰਾਣਾ ਖੂਹ ਆ। ਚਲੋ ਠੀਕ ਆ। ਲੈ ਵੀ ਗੱਡੀ ਸਟਾਰਟ ਕਰ ਲਈ, ਦੇਖਦੇ ਆ ਕਿੱਥੋਂ ਭਰਨ ਜਾਣਾ। ਪ੍ਰੈਸ਼ਰ ਬਣ ਰਿਹਾ, ਪ੍ਰੈਸ਼ਰ ਆਹ ਪ੍ਰੈਸ਼ਰ ਡਾਊਨ ਆ। ਲੈ ਵੀ ਗੱਡੀ ਕੱਢ ਲਿਆਂਦੀ ਤੇ ਪ੍ਰੈਸ਼ਰ ਬਣੇ ਤੇ ਤੁਰਦੇ ਆ ਵੀਰੇ। ਪ੍ਰੈਸ਼ਰ ਬਣਨਾ ਜ਼ਰੂਰੀ ਆ, ਜੇ ਪ੍ਰੈਸ਼ਰ ਨਾ ਬਣਿਆ ਨਾ ਫਿਰ ਉਹ ਆ। ਗੱਡੀ ਆ ਰਹੀ ਆ ਮੂਹਰਿਓਂ, ਕਾਵਣੀ ਟਾਕੀ ਨਹੀਂ ਨਾ ਲੱਗਦੀ। ਚੱਲ ਚਲੋ ਦੇਖਦੇ ਆ, ਫਿਰ ਮਿਲਦੇ ਆ। ਚੱਲ ਚੱਲ ਬਾਈ ਚੱਲ। ਚਲੋ ਠੀਕ ਆ ਵੀਰ, ਫਿਰ ਮਿਲਦੇ ਆ ਕਾਂ ਫੈਕਟਰੀ ਜਾ ਕੇ। ਦੇਖਦੇ ਆ ਯਾਰ ਗੱਡੀ ਜਾਂ ਕੋਈ ਪੱਕੀ ਲੱਭਦੇ ਆ, ਹਜੇ ਗੱਡੀ ਆਪਾਂ ਮਿਲੀ ਨਹੀਂ ਕਿਸੇ ਦਾ, ਕੱਚੇ ਗੇੜਾ ਲਾਉਣ ਚੱਲੇ ਆ। ਫਿਰ ਬਲੌਗ ਪਾਇਆ ਕਰਾਂਗੇ ਲਗਾਤਾਰ ਰੈਗੂਲਰ। ਚਲੋ ਠੀਕ ਆ। ਲੈ ਮੇਰਾ ਵੀਰ, ਫੈਕਟਰੀ ਪਹੁੰਚ ਗਏ ਯਾਰ। ਠੀਕ ਆ, ਮਾੜੀ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਯਾਰ, ਥੋੜੇ ਵਿਊ ਵੱਧ ਆਉਣ। ਚਲੋ ਅਜੇ ਨਵਾਂ ਨਵਾਂ ਚੈਨਲ ਆ, ਥੋੜੇ ਜਿਹੇ ਘੱਟ ਆਉਣਗੇ ਪਹਿਲਾਂ ਪਹਿਲਾਂ, ਚਲੋ ਕੋਈ ਗੱਲ ਨਹੀਂ, ਗਾਹਾਂ ਗਾਹਾਂ ਵਧਣਗੇ ਆਪੇ ਹੀ, ਰੱਬ ਕਿਰਪਾ ਕਰੂਗਾ। ਮੇਰਾ ਵੀ ਸਪੋਰਟ ਕਰਿਆ ਕਰੋ ਦੱਬ ਕੇ। ਫੈਕਟਰੀ ਦਾ ਆਪਾਂ ਪਹੁੰਚ ਕੇ ਦੇਖਦੇ ਹਾਂ ਕੀ ਕਹਿੰਦੇ ਆ। ਅਜੇ ਤਾਂ ਪਤਾ ਕਰ ਰਿਹਾ ਅੰਦਰ ਉਹ, ਫਿਰ ਕਰੇਨ ਆਊਗੀ, ਫਿਰ ਲੋਡ ਹੋਊਗੀ ਮਸ਼ੀਨ। ਚੱਕਰ ਐ ਯਾਰ, ਹਜੇ ਕੰਮ ਤੇ ਨਹੀਂ ਸੀਗੇ, ਵਿਹਲੇ ਸੀਗੇ, ਉਹਦੇ ਕਰਕੇ ਬਲੌਗ ਪਾਈਏ ਤਾਂ ਪਾਈਏ ਕਾਹਦਾ। ਹੁਣ ਗਾਹਾਂ ਗਾਹਾਂ ਦੇਖਦੇ ਆ, ਇਹਦੀ ਲੱਗਾਂਗੇ ਫਿਰ ਬਲੌਗ ਡੇਲੀ ਆਇਆ ਕਰਨਗੇ ਯਾਰ। ਹੋਰ ਕੋਈ ਤਾਂ ਡੇਲੀ ਕੰਮ ਹੀ ਨਹੀਂ ਹੁੰਦਾ, ਯੂਨੀਅਨ ਤੇ ਚਲੇ ਜਾਈਦਾ, ਯੂਨੀਅਨ ਚੁੱਕੇ।
ਚਲੋ ਠੀਕ ਆ, ਫਿਰ ਮਿਲਦੇ ਆ, ਦੇਖਦੇ ਆ ਕਦ ਕਰੇਨ ਆਉਂਦੀ ਆ, ਕਦ ਲੋਡ ਹੁੰਦੀ ਆ ਗੱਡੀ, ਫਿਰ ਦੇਖਦੇ ਆ। ਠੀਕ ਆ ਵੀਰ। ਆਹ ਮਾਲ ਲੋਡ ਹੋਣ ਲੱਗਿਆ, ਬੋਇਲਰ ਜਿਹਾ ਜਾਣਾ ਅਜੇ। ਆਹ ਟਰੈਕਟਰ ਲੋਡ ਹੁੰਦਾ ਇੱਥੇ, ਆਹ ਦੋਰਾਹੇ ਜਾਣਾ ਮਾਲ। ਆਹ ਦੇਖ ਲਓ ਦੋਰਾਹੇ ਦਾ ਟਰੈਕਟਰ ਜਿਹਨੇ ਵਾਲੇ ਆਹ tractor load, tractor trolley load ਹੋ ਰਹੀ ਆ ਦੋਰਾਹੇ ਦੀ ਮਸ਼ੀਨ। ਆਹ ਮਾਲ ਆ, ਆਹ ਬੋਇਲਰ ਆ, ਆਹ ਬੋਇਲਰ ਆ। ਆਹ ਬੜੇ ਚਲੋ ਠੀਕ ਆ, ਫਿਰ ਦੇਖਦੇ ਆ ਲੋਡ। ਲੈ ਆਹ ਬੋਇਲਰ ਨੂੰ ਕਹਿੰਦੇ ਸੀ ਖੜਾ ਕਰਕੇ ਲੈ ਜਾ ਬਾਡੀ 'ਚ। ਆਹ ਭੈਣ ਚੋ ਖੜਾ ਕਰਕੇ ਤਾਂ ਘੱਟੋ ਘੱਟ ਬਾਹਲਾ ਨਹੀਂ ਛੇ ਫੁੱਟ ਹਾਈਟ ਚਲਿਆ ਨਹੀਂ, ਪੰਜ ਛੇ ਫੁੱਟ, ਪੰਜ ਛੇ ਫੁੱਟ ਹਾਈਟ ਚਲਿਆ ਨਹੀਂ ਸੀ। ਦੇਖ ਤਾਂ ਉਹ ਉਹਦੇ ਜਿੰਨਾ ਉੱਪਰ ਆ ਰਿਹਾ, ਛੇ ਫੁੱਟ ਉੱਪਰ ਚਲਿਆ ਜਾਂਦੀ। ਇੰਨਾ ਇਹਨਾਂ ਬੈਲਟਾਂ ਨਾਲ ਖੜਨਾ ਸੀ, ਰੱਸੇ ਨਾਲ, ਰੱਸੇ ਨਾਲ ਤਾਂ ਖੜਨਾ ਵੀ ਹੈ ਨਹੀਂ ਇਹਨੇ। ਦੇਖਦੇ ਹਾਂ ਹੁਣ ਲੰਬਾ ਪਾਉਣ ਨੂੰ ਕਿਹਾ, ਲੰਬਾ ਕਰਕੇ ਪਾਉਣਗੇ ਥੱਲੇ ਨੂੰ। ਗੱਡੀ ਲੋਡ ਹੋ ਗਈ, ਮੈਂ ਚਲੋ ਚਾਹ ਚੂ ਪੀ ਆਉਂਦੇ ਹਾਂ ਬਾਹਰ। ਦੇਖੋ ਜ਼ਿਮੀਂਦਾਰ ਢਾਬਾ, ਜ਼ਿਮੀਂਦਾਰ ਢਾਬਾ ਤੇ ਗੱਡੀ ਖੜੀ ਆ। ਗਰਮੀ ਬਹੁਤ ਹੋ ਗਈ, ਜਿੰਨਾ ਮਰਜ਼ੀ ਮੀਂਹ ਪੈ ਜਾਵੇ ਉਨੀ ਓ ਗਰਮੀ ਫੇਰ ਹੋ ਜਾਂਦੀ ਆ, ਫੇਰ ਉਨੀ ਓ ਗਰਮੀ ਹੋ ਗਈ। ਇੰਨਾ ਮੀਂਹ ਪਿਆ ਨਾਲੇ ਦੋ ਦਿਨ ਹੋ ਗਏ ਰਾਤ ਨੂੰ, ਤੇ ਪਾਣੀ ਖੜਾ ਉੱਥੇ। ਚਲੋ ਠੀਕ ਆ, ਫਿਰ ਦੇਖਦੇ ਹਾਂ ਕਦ ਖਾਲੀ ਕਰਨ ਜਾਂਦੇ ਹਾਂ। ਬਿੱਲ ਬੁੱਲ ਬਣਾਉਂਦਾ ਹਜੇ, ਬਿੱਲ ਬੁੱਲ ਬਣ ਕੇ ਫਿਰ ਦੇਖਦੇ ਹਾਂ ਖਾਲੀ ਕਰਨ ਜਾਂਦੇ ਹਾਂ। ਆਹ ਬੜਾ ਕੰਪਨੀਆਂ ਦਾ ਪੰਗਾ ਯਾਰ, ਗੱਡੀ ਲੋਡ ਨਹੀਂ, ਪਹਿਲਾਂ ਗੱਡੀ ਨਹੀਂ ਲੋਡ ਕਰਾਉਂਦੇ, ਜੇ ਗੱਡੀ ਲੋਡ ਛੇਤੀ ਹੋ ਜਾਵੇ ਤਾਂ ਬਿੱਲਾਂ ਨੂੰ ਖੜਾਈ ਰੱਖਦੇ ਨੇ। ਹੁਣ ਘੰਟਾ ਡੇਢ ਘੰਟਾ ਹੋ ਗਿਆ, ਬਿੱਲ ਹੀ ਨਹੀਂ ਉਹਦੇ ਬਣਨ ਦੇ। ਗੱਡੀ ਖੜਾ ਕੇ ਇੰਨੇ ਟਾਈਮ ਨੂੰ ਤਾਂ ਬੰਦਾ ਖਾਲੀ ਕਰਕੇ ਮੁੜਿਆ ਹੁੰਦਾ ਲੋਕਲ ਗੇੜਾ, ਹਜੇ ਤੱਕ ਬਿੱਲ ਨਹੀਂ ਲੈ ਕੇ ਆਇਆ। ਚਲੋ ਦੇਖਦੇ ਹਾਂ ਕਦ ਆਉਂਦੇ ਆ ਬਿੱਲ। ਲੈ ਵੀ ਗੱਡੀ ਆਪਣੀ ਨਿਕਲ ਗਈ ਫੈਕਟਰੀ ਦੇ ਵਿੱਚੋਂ, ਹੁਣ ਬਿੱਲ ਆਇਆ। ਪਾਣੀ ਓ ਪਾਣੀ ਬਹੁਤ ਖੜਾ ਚਾਰੇ ਪਾਸੇ, ਪਾਣੀ ਓ ਪਾਣੀ, ਪਾਣੀ ਓ ਪਾਣੀ, ਪਾਣੀ ਓ ਪਾਣੀ ਖੜਾ। ਆ ਜਿਹੜੇ ਇਹਨਾਂ ਨੇ ਪੱਟ ਤੇ ਨਾ ਹੁਣੇ, ਜੇ ਐਂ ਮੀਂਹ ਪੈਂਦਾ ਰਿਹਾ ਨਾ ਬਣਾਏ। ਆ ਪੁਲ ਦੇਖ ਕਿਵੇਂ ਦੱਸਣਿਆ, ਮਾੜਾ ਵੀ ਪੈ ਜਾਵੇ ਪਾਣੀ ਓ ਪਾਣੀ, ਪਾਣੀ ਓ ਪਾਣੀ, ਪਾਣੀ ਓ ਪਾਣੀ, ਮਾੜਾ ਵੀ ਪੈ ਜਾਵੇ ਲੈ ਪਾਣੀ ਓ ਪਾਣੀ, ਪਾਣੀ ਓ ਪਾਣੀ, ਪਾਣੀ ਓ ਪਾਣੀ। ਦੱਸ ਬੰਦਾ ਗੱਡੀ ਵਾਲਾ ਕਿੱਧਰ ਜੀ ਲੰਘੂ? ਪਤਾ ਨਹੀਂ ਕੀ ਗੱਲ ਆ, ਆਪਣੇ ਤਾਂ ਸਾਰੀਆਂ ਮਾੜੀਆਂ ਸਰਕਾਰਾਂ ਨੇ ਡੋਬ ਤੇ। ਮਾੜਾ ਮੋਟਾ ਗੱਡੀ ਵਾਲੇ ਨੂੰ ਵੀ ਸਹੂਲਤ ਦਿਓ, ਇੰਨਾ ਟੈਕਸ ਦਿੰਦਾ, ਇੰਨਾ ਪਰਮਿਟ ਦੇ ਪੈਸੇ, ਟੈਕਸ ਦੇ ਪੈਸੇ, ਟੂਲ ਟੈਕਸ ਉਹ ਦਿੰਦਾ, ਗੱਡੀ ਵਾਲੇ ਨੂੰ ਕੋਈ ਸਹੂਲਤ ਹੈ ਹੀ ਨਹੀਂ।
ਗੱਡੀ ਵਾਲਾ ਵਿਚਾਰਾ ਚਾਰੇ ਪਾਸੇ ਰਾੜਿਆ ਜਾਂਦਾ। ਉਹ ਚਲੋ ਠੀਕ ਆ, ਫਿਰ ਦੇਖਦੇ ਆ, ਫੋਕਲ ਪੁਆਇੰਟ ਖਾਲੀ ਕਰਨੀ ਆ, ਗੱਡੀ ਦੇ ਬ੍ਰੇਕ ਵੀ ਘੱਟ ਆ। ਚਲੋ ਨਾ ਦੇਖਦੇ ਆ, ਪਹੁੰਚ ਗਏ। ਚਲੋ ਠੀਕ ਆ। ਲੁਧਿਆਣਾ ਵਾਲਾ ਹਾਲ ਤਾਂ ਇੰਨਾ ਮਾੜਾ ਨਾ, ਮਾੜਾ ਜਿਹਾ ਮੀਂਹ ਪੈ ਜਾਵੇ, ਮਾੜਾ ਜਿਹਾ ਮੀਂਹ ਪੈ ਜਾਵੇ, ਮਾੜਾ ਜਿਹਾ, ਜਦੋਂ ਇੰਨਾ ਜਾਮ ਲੱਗ ਜਾਂਦਾ ਨਾ, ਅੱਧਾ ਪੌਣਾ ਘੰਟਾ ਹੋ ਗਿਆ ਮਸਾਂ ਜਾਮ ਤੋਂ ਹੋਇਆ। ਮਾੜਾ ਜਿਹਾ ਇੰਨਾ ਜਾਮ ਲੱਗ ਜਾਂਦਾ, ਮਾੜਾ ਮੀਂਹ ਪੈਣ ਦੀ ਦੇਰ ਆ। ਉਹ ਸਰਕਾਰਾਂ ਕਹਿੰਦੀਆਂ ਅਸੀਂ ਆਹ ਕਰਤਾ ਸੀ, ਇਹ ਕਰਤਾ ਸੀ, ਉਹ ਕਰਤਾ। ਮੀਂਹ ਦਸ ਮਿੰਟ ਪੈ ਜਾਵੇ, ਜਦ ਹੀ ਇੰਨਾ ਜਾਮ ਲੱਗ ਜਾਂਦਾ, ਗੱਲਾਂ ਹੀ ਛੱਡ ਦੋ ਤੁਸੀਂ। ਬਾਕੀ ਆ ਕਾਰ ਵਾਲਿਆਂ ਤੇ ਗੁੱਸਾ ਚੜਦਾ ਯਾਰ ਬਾਬੇ, ਵਿੱਚ ਦਿੰਦੇ ਨੂੰ ਧੁੱਸਦੇ ਆਉਂਦੇ ਆ, ਵਿੱਚ ਦੇ ਧੁੱਸਦੇ ਆਉਂਦੇ ਵੀ ਤੁਸੀਂ ਆਪਦਾ ਉਹ ਕਰ ਲਓ, ਛੋਟੀਆਂ ਕਾਰਾਂ ਨੇ, ਏਸੀ ਤੁਹਾਡਾ ਲੱਗਿਆ ਹੋਇਆ, ਤੁਹਾਨੂੰ ਉਹ ਕਾਹਦੀ ਉਹ ਆ ਜਾਮ 'ਚ ਖੜੇ ਦੀ ਵੀ ਟੈਨਸ਼ਨ ਆ। ਟੈਨਸ਼ਨ ਤਾਂ ਸਾਨੂੰ ਹੋਣੀ ਚਾਹੀਦੀ ਆ। ਚਲੋ ਠੀਕ ਆ ਫਿਰ ਵੀਰ, ਹੋਰ ਦੇਖਦੇ ਆ ਕਦ ਜਾ ਕੇ ਖਾਲੀ ਹੁੰਦੀ ਆ। ਗਾਂ ਕਰੇਨ ਖਾਲੀ ਹੋਣ ਨੂੰ ਤਾਂ ਟਾਈਮ ਨਹੀਂ ਲੱਗਣਾ ਜੇ ਕਰੇਨ ਆ ਵੀ। ਚਲੋ ਠੀਕ ਆ ਵੀਰ, ਪਹੁੰਚ ਗਏ ਯਾਰ, ਮਸਾਂ ਹੀ ਪਹੁੰਚਿਆ। ਚਾਰੇ ਪਾਸੇ ਜਾਮ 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 ਜਾਮ। ਸਾਹਨੇਵਾਲ ਤੋਂ ਲੈ ਕੇ ਆਪਣੇ ਫੋਕਲ ਪੁਆਇੰਟ ਤੱਕ ਮੈਨੂੰ ਡੇਢ ਘੰਟਾ ਲੱਗ ਗਿਆ, ਦੇਖ ਲਓ, ਸੱਤ ਪੰਜ ਕਿਲੋਮੀਟਰ ਦੇ ਮਸਾਂ ਪਹੁੰਚਿਆ ਮਸਾਂ। ਹੋਰ ਫਿਰ ਗੱਡੀ ਤੇਲ ਉਤਰ ਗਿਆ, ਫਿਰ ਚੱਕ ਕੇ ਗਿਆ, ਹੁਣ ਪੰਪ ਮਾਰਿਆ, ਬਹੁਤ ਔਖਾ। ਚਲੋ ਠੀਕ ਆ ਵੀਰ, ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਮੇਰਾ ਵੀਰ ਸਪੋਰਟ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਸਪੋਰਟ ਕਰਿਓ ਥੋੜੀ ਜਿਹੀ। ਠੀਕ ਆ, ਚੰਗਾ ਵੀਰ।